ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੇ ਲੋਕ ਇੰਡੀਆ ਤੋਂ ਬਾਹਰ ਰਹਿੰਦੇ ਵੇ ਨਾ, ਉਹਨਾਂ ਦੇ ਦਿਮਾਗ 'ਚ ਇਹ ਹੁੰਦਾ ਵੀ ਬਾਹਰ ਕਮਾਈ ਬੜੀ ਹੈ ਅਤੇ ਬਾਹਰ ਹੀ ਭੇਜਣਾ ਆਪਣੇ ਬੱਚਿਆਂ ਨੂੰ। ਇੱਕ ਬੱਚੇ ਨੂੰ ਬਾਹਰ ਭੇਜਤਾ, ਉਹ ਬਾਹਰ ਆ ਕੇ ਕੰਮ ਕੁੰਮ ਕਰਨ ਲੱਗ ਪਿਆ। ਘਰ ਦੇ ਪੁੱਤ ਵਿਚਾਰੇ ਪੜ੍ਹੇ ਲਿਖੇ ਨਹੀਂ ਸੀ ਅਤੇ ਘਰ ਦੇ ਪੁੱਛਣ ਲੱਗ ਪਏ, ਤੂੰ ਕਰਦਾ ਕੀ ਹੈ ਬਾਹਰ? ਕਹਿੰਦਾ, ਮੈਂ ਇੱਥੇ PhD ਕਰਨ ਡਿਆ ਵਾਂ। ਉਹਨਾਂ ਕਿਸੇ ਰਿਸ਼ਤੇਦਾਰ ਨੂੰ ਕਿਹਾ ਵੀ ਸਾਡੇ ਕਾਕਾ ਜੀ ਦੇ PhD ਕਰਦੇ ਪਏ। ਰਿਸ਼ਤੇਦਾਰ ਬੜੇ ਖੁਸ਼ ਵੀ ਮੁੰਡਾ ਤੁਹਾਡਾ ਬੜਾ ਲਾਇਕ ਹੈ, ਬਾਹਰ ਜਾ ਕੇ PhD ਕਰਨ ਡਿਆ। ਰਿਸ਼ਤੇ ਆਉਣੇ ਸ਼ੁਰੂ ਹੋ ਗਏ ਬੜੇ ਵੱਡੇ ਵੱਡੇ ਘਰਾਂ 'ਚੋਂ। ਘਰ ਦੇ ਵੀ ਬੜੇ ਖੁਸ਼ ਵੀ ਮੁੰਡੇ ਨੇ ਕਮਾਲ ਕਰਤੀ ਬਾਹਰ ਜਾ ਕੇ। ਉਹ ਕੁੜੀ ਵਾਲਿਆਂ ਦਾ ਕੋਈ ਰਿਸ਼ਤੇਦਾਰ ਸੀ, ਉਹਨੂੰ ਥੋੜ੍ਹਾ ਬਾਹਰ ਬਾਰੇ ਇਲਮ ਹੈਗਾ ਸੀ ਵੀ ਬਾਹਰ ਲੋਕ ਝੂਠ ਹੀ ਬੜਾ ਬੋਲਦੇ ਵੇ। ਉਹ ਕਹਿੰਦੇ, ਜੀ ਤੁਸੀਂ ਸਾਨੂੰ ਐਡਰੈਸ ਦੱਸੋ, ਕਾਕਾ ਜੀ ਕਿੱਥੇ ਕੰਮ ਕਰਦੇ ਵੇ ਜਾਂ ਕਿੱਥੇ ਪੜ੍ਹਦੇ ਵੇ, ਕਿਹੜੀ ਯੂਨੀਵਰਸਿਟੀ ਹੈ, ਅਸੀਂ ਆਪੇ ਜਾ ਕੇ ਇਨਕੁਆਇਰੀ ਕਰ ਲਾਂਗੇ। ਉਹ ਜਦੋਂ ਬਾਹਰ ਆ ਕੇ ਇਨਕੁਆਇਰੀ ਕੀਤੀ ਅਤੇ ਕਾਕਾ ਜੀ ਨੇ PhD ਕੀ ਕਰਨੀ ਸੀ? ਉਹ ਕਹਿੰਦਾ ਸੀ PhD ਕਹਿੰਦੇ ਆ ਪੀਜ਼ਾ ਹੋਮ ਡਿਲੀਵਰੀ, ਇਹ ਕੰਮ ਹੈਗਾ ਜੀ। Thank.